ਦੋ ਹਜ਼ਾਰ ਤੇਰਾਂ 'ਚ ਜਿਹੜੇ ਕੇਜਰੀਵਾਲ ਨੇ ਆਪਦੇ ਬੱਚਿਆਂ ਦੀ ਸਿਰ ਦੀ ਸਹੁੰ ਖਾਧੀ ਸੀ ਕਿ ਮੈਂ ਸਿਆਸਤ 'ਚ ਕਦੇ ਨਹੀਂ ਆਵਾਂਗਾ, ਕਦੇ ਕਾਂਗਰਸ ਦੇ ਨਾਲ ਸਮਝੌਤਾ ਨਹੀਂ ਕਰਾਂਗਾ, ਕਿਉਂਕਿ ਕਾਂਗਰਸ ਭ੍ਰਿਸ਼ਟ ਪਾਰਟੀ, ਇਹਨੂੰ ਜੇਲ੍ਹ 'ਚ ਧੱਕਣਾ ਹੈ। ਤੇ ਜਦ ਕੇਜਰੀਵਾਲ ਦੀ ਸੀਟਾਂ ਘਟ ਗਈਆਂ ਤਾਂ ਫਿਰ ਉਹਨਾਂ ਵੋਟਾਂ ਦੇ ਬਾਅਦ ਉਸ ਕਾਂਗਰਸ ਦੇ ਨਾਲ, ਭ੍ਰਿਸ਼ਟ ਕਾਂਗਰਸ ਦੇ ਨਾਲ ਸਮਝੌਤਾ ਕਰਕੇ ਇਹਨੇ ਦਿੱਲੀ 'ਚ ਸਰਕਾਰ ਬਣਾਈ। ਤੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅੱਜ ਤੱਕ ਦੋਨਾਂ ਦਾ ਨਿਸ਼ਾਨਾ ਇਕੱਲੇ ਸ਼੍ਰੋਮਣੀ Akali Dal ਰਿਹਾ ਤੇ ਦੋਨਾਂ ਨੇ ਰੱਜ ਕੇ ਭੰਡੀ ਪ੍ਰਚਾਰ, ਝੂਠਾ ਪ੍ਰਚਾਰ ਸਾਡੇ ਖਿਲਾਫ ਕਰਕੇ ਪੰਜ ਸਾਲ ਕਾਂਗਰਸ ਨੇ ਲਾਹਾ ਲਿੱਤਾ। ਫਿਰ ਕਾਂਗਰਸੀਆਂ ਨੇ ਆਪ ਦੀ ਵੋਟਾਂ ਵੱਧ ਗਿਣਤੀ 'ਚ ਆਮ ਆਦਮੀ ਨੂੰ ਪਾ ਕੇ ਇਹਨਾਂ ਦੀ ਬਾਨਵੇਂ ਦੀ ਇਹਨਾਂ ਦੀ ਸਰਕਾਰ ਬਣਾਈ। ਤੇ ਦੋਨਾਂ ਦਾ ਨਿਸ਼ਾਨਾ ਅੱਜ ਵੀ ਇਕੱਲੇ Akali Dal ਨੂੰ ਭੰਡਦੇ ਨੇ, ਆਪਸ ਨੂੰ ਤਾਂ ਕੁਝ ਕਹਿੰਦੇ ਨਹੀਂ। ਮੈਂ ਤਾਂ ਪਹਿਲੇ ਵੀ ਕਹਿੰਦੀ ਸੀ ਇਹ ਇਕੱਠੇ ਨੇ, ਤੇ ਹੁਣ ਤਾਂ ਸ਼ਰੇਆਮ ਇਕੱਠੇ ਹੋ ਗਏ। ਕੱਲ ਤਾਈਂ ਵੀ ਜਿਹੜੇ ਬੇਈਮਾਨ Bhagwant Mann, ਜਿਹੜੇ ਕਾਂਗਰਸੀਆਂ ਨੂੰ ਬੇਈਮਾਨ ਕਹਿ ਕੇ, ਚੋਰ ਲੁਟੇਰੇ ਕਹਿ ਕੇ ਸਰਕਾਰ ਬਣਾਈ, ਅੱਜ ਉਹਨਾਂ ਲੁਟੇਰਿਆਂ ਦੇ ਨਾਲ ਇਕੱਠੇ ਹੋ ਗਏ। ਤੇ ਉਹ ਕਹਿੰਦੇ ਚੋਰ ਚੋਰ ਮਸੇਰੇ ਭਾਈ। ਕਾਂਗਰਸੀਆਂ ਨੇ ਘਰ ਘਰ ਨੌਕਰੀ, ਕਰਜ਼ਾ ਮਾਫੀ ਦੀ, ਇਹਨੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ, ਦੋਨਾਂ ਨੇ ਝੂਠ ਮਾਰ ਕੇ ਕੁਰਸੀ ਦਾ ਲਾਹਾ ਲਿੱਤਾ। ਅੱਜ ਇਕੱਠੇ ਹੋਏ ਨੇ ਕੁਰਸੀ ਤਾਈਂ ਪਹੁੰਚਣ ਵਾਸਤੇ, ਇਸ ਕਰਕੇ ਨਹੀਂ ਕਿ ਲੋਕਾਂ ਦੀ ਕੋਈ ਸੇਵਾ ਕਰਨੀ। ਉਸ Akali Dal ਨੂੰ ਦੂਰ ਕਿਵੇਂ ਰੱਖੀਏ, ਇਕੱਲੇ ਤਾਂ ਰੱਖ ਨਹੀਂ ਸਕਦੇ, ਇਕੱਠੇ ਹੋ ਕੇ ਰੱਖੀਏ।
ਬਿਲਕਿਸ ਬਾਨੋ ਦੇ ਮਾਮਲੇ 'ਚ ਫੈਸਲਾ ਆਇਆ, ਕੀ ਕਹਿਣਾ ਚਾਹੋਗੇ, ਕਿਵੇਂ ਲੈਂਦੇ ਹੋ ਸਰ?
ਮੈਂ ਬਿਲਕੁਲ ਅਦਾਲਤ ਦੇ ਇਸ ਫੈਸਲੇ ਦਾ ਪੁਰਜ਼ੋਰ ਸਵਾਗਤ ਕਰਦੀ ਹਾਂ, ਕਿਉਂਕਿ ਜਿਹੜੀ ਪਾਰਟੀਆਂ ਬੇਟੀ ਬਚਾਓ ਦੀ ਗੱਲ ਕਰਦੀ ਨੇ, ਬੇਟੀ ਪੜ੍ਹਾਓ ਦੀ ਗੱਲਾਂ ਕਰਦੇ ਨੇ, ਲੇਕਿਨ ਕਿੰਨੀ ਦੁੱਖ ਦੀ ਗੱਲ ਹੈ ਕਿ ਜਿਹੜੇ ਲੋਕਾਂ ਨੇ ਬਿਲਕਿਸ ਬਾਨੋ ਦੇ ਪਰਿਵਾਰ ਦੇ ਤੇਰਾਂ ਮੈਂਬਰਾਂ ਦਾ ਕਤਲ ਕਰਤਾ, ਬਲਾਤਕਾਰ ਕੀਤਾ, ਉਹਦੀ ਤਿੰਨ ਸਾਲ ਦੀ ਕੁੜੀ ਦਾ ਸਿਰ ਕੰਧ 'ਚ ਮਾਰ ਕੇ ਉਹਦਾ ਕਤਲ ਕੀਤਾ, ਉਹਦੇ ਢਿੱਡ 'ਚ ਪਲਦੇ ਹੋਏ ਬੱਚੇ ਨੂੰ ਵੀ ਮਾਰਤਾ, ਇਹੋ ਜਿਹੇ ਲੋਕਾਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਗੁਜਰਾਤ ਤੋਂ ਉਹਨਾਂ ਨੂੰ ਜੇਲ੍ਹ ਤੋਂ ਸਮੇਂ ਤੋਂ ਪਹਿਲੇ ਰਿਹਾ ਕਰਤਾ। ਤੇ ਜਦ ਅਸੀਂ, ਸਾਡੀ ਸਿੱਖ ਕੌਮ ਜਦ ਆਪਣੀ ਬੰਦੀ ਸਿੰਘਾਂ ਦੀ ਰਿਹਾਈ, ਜਿਹੜੀ ਰਿਹਾਈ ਦੇ ਬਾਰੇ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ 'ਚ ਕੇਂਦਰ ਦੀ ਸਰਕਾਰ ਨੇ ਲਿਖਤ 'ਚ ਨੋਟੀਫਿਕੇਸ਼ਨ ਕੱਢੀ ਕਿ ਇਹਨਾਂ ਨੂੰ ਰਿਹਾ ਕਰਾਂਗੇ ਤਾਂ ਭਾਈ ਰਾਜੂਆਣਾ ਜੀ ਦੀ ਫਾਂਸੀ ਨੂੰ ਉਮਰ ਕੈਦ 'ਚ ਤਬਦੀਲ ਕਰਾਂਗੇ, ਜਦ ਅਸੀਂ ਆਪਣੀ ਮੰਗ ਰੱਖਦੇ ਹਾਂ ਤੇ ਫਿਰ ਤਾਂ ਸਾਨੂੰ ਤਾਂ ਨਕਾਰ ਦਿੱਤਾ ਜਾਂਦਾ ਹੈਗਾ। ਆਪ ਹੀ ਨੋਟੀਫਿਕੇਸ਼ਨ ਕੱਢ ਕੇ ਆਪਣੀ ਗੱਲ 'ਚ ਪੂਰਾ ਕਰਨ ਨੂੰ ਮੈਂ ਕਹਿੰਦੀ ਹਾਂ, ਕਿਉਂਕਿ ਅਸੀਂ ਘੱਟ ਗਿਣਤੀ ਦੇ ਹਾਂ। ਬਿਲਕਿਸ ਬਾਨੋ ਘੱਟ ਗਿਣਤੀ ਦੀ ਸੀਗੀ, ਬੰਦੀ ਸਿੱਖ ਘੱਟ ਗਿਣਤੀਆਂ ਵਿੱਚ ਆਉਂਦੇ ਸੀ, ਉਹਨਾਂ ਦੇ ਨਾਲ ਤਾਂ ਆਹ ਵਿਵਹਾਰ, ਤੇ ਜਿਨ੍ਹਾਂ ਨੇ ਬਲਾਤਕਾਰ ਵਰਗੇ ਗੰਦੇ ਅਪਰਾਧ ਕੀਤੇ ਨੇ ਉਹਨਾਂ ਨੂੰ ਛੱਡਿਆ ਜਾ ਰਿਹਾ ਹੈਗਾ, ਕਿਉਂਕਿ ਤੁਸੀਂ ਵੱਧ ਗਿਣਤੀ ਵਾਲੇ ਤਾਂ ਤਾਲਮੇਲ ਰੱਖਦੇ ਹੋ, ਤਾਂ ਫਿਰ ਉਹਨਾਂ ਨੂੰ ਸਟੇਜਾਂ ਤੇ ਉਹਨਾਂ ਨੂੰ ਸਤਿਕਾਰਿਆ ਵੀ ਜਾ ਰਿਹਾ। ਇਸ ਤੋਂ ਹੋਰ ਹੋਰ ਨੀਚ ਗੱਲ ਕੀ ਹੋ ਸਕਦੀ ਹੈ? ਤਾਂ ਮੈਨੂੰ ਖੁਸ਼ੀ ਹੈ ਕਿ ਅਦਾਲਤ ਨੇ ਇਸ ਫੈਸਲੇ ਨੂੰ ਵਾਪਸ ਮੋੜਿਆ ਤੇ ਇੱਕ ਵਾਰ ਫੇਰ ਉਹਨਾਂ ਨੂੰ ਜੇਲ੍ਹਾਂ 'ਚ ਧੱਕਣ ਦਾ ਫੈਸਲਾ ਕੀਤਾ।
ਵੀ ਬਾਈ ਸਮਝੌਤਾ ਹੋ ਗਿਆ Aam Aadmi ਪਾਰਟੀ ਦਾ ਤੇ ਕਾਂਗਰਸ ਦਾ, ਉਹਨਾਂ ਦੇ ਸੀਟਾਂ ਦੀ ਸਹਿਮਤੀ ਬਣ ਗਈ ਹੈਗੀ।
ਇਹਨਾਂ ਦਾ ਸਮਝੌਤਾ ਦੋ ਹਜ਼ਾਰ ਤੇਰਾਂ 'ਚ, ਮੈਂ ਤਾਂ ਹਰੇਕ ਇਲੈਕਸ਼ਨ ਦੇ ਵੇਲੇ ਸਟੇਜਾਂ ਤੋਂ ਕਹਿੰਦੀ ਰਹੀ ਹਾਂ, ਦੋ ਹਜ਼ਾਰ ਤੇਰਾਂ 'ਚ ਜਿਹੜੇ ਕੇਜਰੀਵਾਲ ਨੇ ਆਪਦੇ ਬੱਚਿਆਂ ਦੀ ਸਿਰ ਦੀ ਸਹੁੰ ਖਾਧੀ ਸੀ ਕਿ ਮੈਂ ਸਿਆਸਤ 'ਚ ਕਦੇ ਨਹੀਂ ਆਵਾਂਗਾ, ਕਦੇ ਕਾਂਗਰਸ ਦੇ ਨਾਲ ਸਮਝੌਤਾ ਨਹੀਂ ਕਰਾਂਗਾ, ਕਿਉਂਕਿ ਕਾਂਗਰਸ ਭ੍ਰਿਸ਼ਟ ਪਾਰਟੀ, ਇਹਨੂੰ ਜੇਲ੍ਹ 'ਚ ਧੱਕਣਾ ਹੈ। ਤੇ ਜਦ ਕੇਜਰੀਵਾਲ ਦੀ ਸੀਟਾਂ ਘਟ ਗਈਆਂ ਤਾਂ ਫਿਰ ਉਹਨਾਂ ਵੋਟਾਂ ਦੇ ਬਾਅਦ ਉਸ ਕਾਂਗਰਸ ਦੇ ਨਾਲ, ਭ੍ਰਿਸ਼ਟ ਕਾਂਗਰਸ ਦੇ ਨਾਲ ਸਮਝੌਤਾ ਕਰਕੇ ਇਹਨੇ ਦਿੱਲੀ 'ਚ ਸਰਕਾਰ ਬਣਾਈ। ਤੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅੱਜ ਤੱਕ ਦੋਨਾਂ ਦਾ ਨਿਸ਼ਾਨਾ ਇਕੱਲੇ ਸ਼੍ਰੋਮਣੀ Akali Dal ਰਿਹਾ ਤੇ ਦੋਨਾਂ ਨੇ ਰੱਜ ਕੇ ਭੰਡੀ ਪ੍ਰਚਾਰ, ਝੂਠਾ ਪ੍ਰਚਾਰ ਸਾਡੇ ਖਿਲਾਫ ਕਰਕੇ ਪੰਜ ਸਾਲ ਕਾਂਗਰਸ ਨੇ ਲਾਹਾ ਲਿੱਤਾ। ਫਿਰ ਕਾਂਗਰਸੀਆਂ ਨੇ ਆਪ ਦੀ ਵੋਟਾਂ ਵੱਧ ਗਿਣਤੀ 'ਚ ਆਮ ਆਦਮੀ ਨੂੰ ਪਾ ਕੇ ਇਹਨਾਂ ਦੀ ਬਾਨਵੇਂ ਦੀ ਇਹਨਾਂ ਦੀ ਸਰਕਾਰ ਬਣਾਈ। ਤੇ ਦੋਨਾਂ ਦਾ ਨਿਸ਼ਾਨਾ ਅੱਜ ਵੀ ਇਕੱਲੇ Akali Dal ਨੂੰ ਭੰਡਦੇ ਨੇ, ਆਪਸ ਨੂੰ ਤਾਂ ਕੁਝ ਕਹਿੰਦੇ ਨਹੀਂ। ਮੈਂ ਤਾਂ ਪਹਿਲੇ ਵੀ ਕਹਿੰਦੀ ਸੀ ਇਹ ਇਕੱਠੇ ਨੇ, ਤੇ ਹੁਣ ਤਾਂ ਸ਼ਰੇਆਮ ਇਕੱਠੇ ਹੋ ਗਏ। ਕੱਲ ਤਾਈਂ ਵੀ ਜਿਹੜੇ ਬੇਈਮਾਨ Bhagwant Mann, ਜਿਹੜੇ ਕਾਂਗਰਸੀਆਂ ਨੂੰ ਬੇਈਮਾਨ ਕਹਿ ਕੇ, ਚੋਰ ਲੁਟੇਰੇ ਕਹਿ ਕੇ ਸਰਕਾਰ ਬਣਾਈ, ਅੱਜ ਉਹਨਾਂ ਲੁਟੇਰਿਆਂ ਦੇ ਨਾਲ ਇਕੱਠੇ ਹੋ ਗਏ। ਤੇ ਉਹ ਕਹਿੰਦੇ ਚੋਰ ਚੋਰ ਮਸੇਰੇ ਭਾਈ। ਇਹ ਤਾਂ ਬਿਲਕੁਲ ਸਾਹਮਣੇ ਆ ਗਿਆ ਕਿ ਦੋਨੋਂ ਲੁਟੇਰੇ ਇਕੱਠੇ ਹੋ ਗਏ ਨੇ, ਜਿਨ੍ਹਾਂ ਨੇ ਲੋਕਾਂ ਨੂੰ ਠੱਗਿਆ, ਝੂਠ ਮਾਰਿਆ। ਕਾਂਗਰਸੀਆਂ ਨੇ ਘਰ ਘਰ ਨੌਕਰੀ, ਕਰਜ਼ਾ ਮਾਫੀ ਦੀ, ਇਹਨੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ, ਦੋਨਾਂ ਨੇ ਝੂਠ ਮਾਰ ਕੇ ਕੁਰਸੀ ਦਾ ਲਾਹਾ ਲਿੱਤਾ। ਅੱਜ ਇਕੱਠੇ ਹੋਏ ਨੇ ਕੁਰਸੀ ਤਾਈਂ ਪਹੁੰਚਣ ਵਾਸਤੇ, ਇਸ ਕਰਕੇ ਨਹੀਂ ਕਿ ਲੋਕਾਂ ਦੀ ਕੋਈ ਸੇਵਾ ਕਰਨੀ। ਉਸ Akali Dal ਨੂੰ ਦੂਰ ਕਿਵੇਂ ਰੱਖੀਏ, ਇਕੱਲੇ ਤਾਂ ਰੱਖ ਨਹੀਂ ਸਕਦੇ, ਇਕੱਠੇ ਹੋ ਕੇ ਰੱਖੀਏ। ਸੋ ਇਹਨਾਂ ਦਾ ਪਰਦਾ ਫਾਸ਼ ਹੈ, ਲੋਕੀ ਇਹਨਾਂ ਦੇ ਝੂਠ ਨੂੰ ਹੁਣ ਸਾਰਾ ਸਮਝ ਗਏ, ਚਾਨਣ ਹੋ ਗਿਆ ਹੈਗਾ। ਤੇ ਮੈਂ ਉਮੀਦ ਕਰਦੀ ਹਾਂ ਕਿ ਵੋਟ ਦੀ ਚੋਟ ਮਾਰ ਕੇ ਇਹੋ ਜਿਹੀ ਸੱਟ ਮਾਰਨਗੇ ਇਹਨਾਂ ਦੋਨਾਂ ਲੁਟੇਰਿਆਂ ਨੂੰ, ਸਬਕ ਸਿਖਾਣਗੇ ਕਿ ਝੂਠ ਮਾਰੋਗੇ ਤਾਂ ਲੋਕਾਂ ਦਾ ਸਾਥ ਨਹੀਂ, ਲੇਕਿਨ ਸੱਚੀ ਸੁੱਚੀ ਆਪਣੀ ਪੰਥ ਦੀ ਪੰਥਕ ਸਰਕਾਰ ਸ਼੍ਰੋਮਣੀ Akali Dal ਦੀ ਤਕੜੀ ਦਾ ਸਾਥ ਲੋਕੀ ਦੇਣ।